ਮੇਰਾ ਨਾਮ ਸਤਪਾਲ ਸਤਪਾਲ ਕਿਹੜੀ ਜਗ੍ਹਾ ਤੋਂ ਜੀ ਪਿੰਡ ਮੰਗਲੀ ਤੋਂ ਆਣਾ ਜਿਹੜਾ ਲੁਧਿਆਣਾ ਲੁਧਿਆਣੇ ਤੋਂ ਮੰਗਲੀ ਤੋਂ ਠੀਕ ਆ ਜੀ ਤੁਹਾਨੂੰ ਕੀ ਕੀ ਪ੍ਰੋਬਲਮ ਆਸੀਆਂ ਨਹੀਂ ਪੇਟ ਦੀ ਗੈਸ ਰਹਿੰਦੀ ਸੀ ਜਿਆਦਾ ਵੀਰ ਫੱਟੀ ਸੀ ਤੇ ਕਾਬੀ ਦੀ ਪ੍ਰੋਬਲਮ ਰਹਿੰਦੀ ਸੀ ਛਾਤੀ ਦੇ ਵਿੱਚ ਦਰਦ ਰਹਿੰਦਾ ਸੀਗਾ ਛਾਤੀ ਦਰਦ ਹੁੰਦਾ ਸੀ ਅੱਛਾ ਜੀ ਹੋਰ ਤੇ ਗਲੇ ਦੇ ਵਿੱਚ ਇਨਫੈਕਸ਼ਨ ਸੀ ਗਲੇ ਇਨਫੈਕਸ਼ਨ ਤੇ ਤੁਸੀਂ ਕਹਿੰਦੇ ਖਾਣਾ ਖਾਣ ਦੀ ਦਿੱਕਤ ਲੱਗਦੀ ਸੀ ਖਾਣਾ ਖਾਂਦਾ ਸੀ ਪਾਣੀ ਨਾਲ ਰੋਟੀ ਅੰਦਰ ਜਾਂਦੀ ਓਕੇ ਤੇ ਦਵਾਈਆਂ ਬੜੀਆਂ ਖਾਦੀਆਂ ਨੇ ਕਿ 6-7 ਸਾਲ ਦਵਾਈਆਂ ਖਾਦੀਆਂ 6-7 ਸਾਲ ਦਵਾਈਆਂ ਖਾਦੀਆਂ ਤੁਹਾਨੂੰ ਇੱਕ ਲਿਵਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਔਰ ਇਨਫੈਕਸ਼ਨ ਸੀ ਇਨਫੈਕਸ਼ਨ ਜੀ ਕਾਬਜ ਕਾਬਜ ਤਜਾਬ ਵਗੈਰਾ ਬਣਦਾ ਸੀ ਹਾਂ ਜੀ ਤਾਂ ਔਰ ਤੁਸੀਂ ਕਹਿੰਦੇ ਫੂਡ ਪੈਚ ਪ੍ਰੋਬਲਮ ਸੀ ਹਾਂ ਜੀ ਹਾਂ ਜੀ ਲਿਵਰ ਦੀ ਪ੍ਰੋਬਲਮ ਵੀ ਕਾਫੀ ਜ਼ਿਆਦਾ ਸੀ ਬਹੁਤ ਜ਼ਿਆਦਾ ਸੀ ਜੀ ਦਾਦੇ ਜਵਾਬ ਹੀ ਦੇਗੇ ਹੀ ਕਿ ਕਹਿੰਦੇ ਛੱਟ ਨਹੀਂ ਹੋਣਾ ਹੈ ਛੱਟ ਨਹੀਂ ਹੋਣਾ ਕਹਿੰਦੇ ਹਾਂ ਜੀ ਕਿ ਤੁਸੀਂ ਦਾਦੇ ਵੀ ਛਾਤੀ ਤੇ ਹੱਥ ਰੱਖਣ ਦੇ ਨਾਲ ਕੀਤੇ ਬੰਦਵਾ 2 ਸਕਿੰਟ ਹੱਥ ਰੱਖਣ ਨਾਲ ਦਰਦ ਹੋਣ ਲੱਗ ਜਾਂਦਾ ਸੀ ਉਸ ਤੋਂ ਬਾਅਦ ਘਰਾਟ ਹੋਣ ਲੱਗਦੀ ਸੀ ਓਕੇ ਘਰਾਟ ਹੁੰਦੀ ਸੀ ਨਾ ਬੰਦੇ ਮੈਨੂੰ ਜਿਆਨ ਆਉਂਦਾ ਸੀ ਵੀ ਬੰਦ ਨਹੀਂ ਕੀ ਹੋ ਜਾਣਾ ਓਕੇ ਤੇ ਮੈਨੂੰ ਮੇਕ ਗੁੱਸਾ ਇੰਨਾ ਜ਼ਿਆਦਾ ਚੜਦਾ ਸੀ ਕਿ ਸਭ ਤੋਂ ਜ਼ਿਆਦਾ ਗੁੱਸਾ ਵੀ ਜ਼ਿਆਦਾ ਆਉਂਦਾ ਸੀ ਕਿਉਂ ਪਹਿਣੀ ਗੁੱਸਾ ਜ਼ਿਆਦਾ ਆਉਂਦਾ ਸੀ ਬਹੁਤ ਜ਼ਿਆਦਾ ਗੁੱਸਾ ਆਉਂਦਾ ਸੀ ਓਕੇ ਆਪਾਂ ਤੁਹਾਨੂੰ ਬਾਡੀ ਸਰਵ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਅੱਜ ਤੁਹਾਡੇ 50 ਦਿਨ ਪੂਰੇ ਹੋ ਚੁੱਕੇ ਆ ਅਗਲਾ ਕੋਰਸ ਸ਼ੁਰੂ ਕਰ ਰਹੇ ਹਾਂ ਹਾਂਜੀ ਤੇ ਹੁਣ ਤੁਹਾਨੂੰ ਕੀ ਫਰਕ ਲੱਗਿਆ 50 ਦਿਨਾਂ ਵਿੱਚ ਮੈਨੂੰ ਤਾਂ ਬਹੁਤ ਜ਼ਿਆਦਾ ਫਰਕ ਲੱਗਿਆ ਜਿਹੜੀ ਭੁੱਖ ਨਹੀਂ ਲੱਗਦੀ ਸੀ ਉਹ ਵੀ ਠੀਕ ਹੋ ਗਿਆ ਜਿਹੜਾ છાਤੀ ਤੇ ਹੱਥ ਨਹੀਂ ਰੱਖਦਾ ਸੀਗਾ ਜੀ ਉਹ ਵੀ ਬਹੁਤ ਫਰਕ ਪੈ ਗਿਆ ਨਾਲ ਠੀਕ ਆ ਜੀ ਜਿਹੜੀ ਭੁੱਖ ਲੱਗਣ ਲੱਗੀ ਸੀ ਓਕੇ ਰੋਟੀ ਨੂੰ ਮਨ ਕਰਨਾ ਗਿਆ ਤੇ ਕਿੱਥੇ ਮੈਂ ਬਿਨਾਂ ਭੁੱਖ ਤੋਂ ਰੋਟੀ ਖਾਂਦਾ ਸੀ ਹਾਂ ਹਾਂ ਜਿਹੜੀ ਅੰਦਰੂਨੀ ਭੁੱਖ ਲੱਗਦੀ ਯਾਨੀ ਕਿ ਬੰਦੇ ਰੀਅਲ ਭੁੱਖ ਲੱਗਦੀ ਆ ਹਾਂਜੀ ਉਹ ਮੈਨੂੰ ਉਸ ਹਿਸਾਬ ਨਾਲ ਪੀਂਹਾਂ ਦਾ ਮੈਨੂੰ ਹੁਣ ਤੁਹਾਨੂੰ ਭੁੱਖ ਲੱਗਦੀ ਆ ਮੈਂ ਤਾਂ ਮੈਂ ਇਹ ਸੋਚਦਾ ਹੁੰਦਾ ਸੀ ਵੀ ਰੋਟੀ ਜਨ ਖਾ ਲਈਏ ਅੰਦਰ ਗਰਮੀ ਨਾਲ ਪੈ ਜੀ ਹੂੰ ਭੁੱਖ ਨਹੀਂ ਲੱਗਦੀ ਤੱਕੇ ਨਾਲ ਰੋਟੀ ਤੱਕੇ ਨਾਲ ਰੋਟੀ ਖਾਣੀ ਪੈਂਦੀ ਸੀ ਪੰਜਾਹ ਦੇ ਹੁਣ ਤੁਹਾਨੂੰ ਭੁੱਖ ਵੀ ਲੱਗਦੀ ਆ ਲਿਵਰ ਠੀਕ ਆ ਗਿਆ ਹਾਂ ਛਾਤੀ ਦੀ ਇਹ ਪ੍ਰੋਬਲਮ ਹੱਤ ਰਹੀ ਦਿੱਕਤ ਉਹ ਵੀ ਠੀਕ ਆ ਜੀ ਹਾਂਜੀ ਔਰ ਤੁਹਾਡਾ ਰੰਗ ਵੀ ਕਿਨੂੰ ਸਾਫ ਆਇਆ ਕਹਿੰਦੇ ਰੰਗ ਆ ਫਰਕ ਪਿਆ ਰੰਗ ਵੀ ਬਹੁਤ ਜ਼ਿਆਦਾ ਫਰਕ ਪਿਆ ਚਿਹਰੇ ਦਾ ਕ ਤੇ ਤੁਸੀਂ ਬਾਡੀ ਦਾ 50 ਨੇ ਸਰਸਪੈਕ ਵਰਤਿਆ ਅੱਜ ਤੁਸੀਂ ਮਤਲਬ ਕੀ ਮਹਿਸੂਸ ਕਰਦੇ ਆ ਜਿਹੜੀ ਪਹਿਲਾਂ ਦਵਾਈਆਂ ਮੈਡੀਸਨ ਖਾਂਦੀ ਸੀ ਜਿੱਦਨ ਸਰਸਪੈਕ ਬੰਦ ਹੋ ਗਈਆਂ ਪਹਿਲੇ ਦਿਨ ਤੋਂ ਹੀ ਬੰਦ ਹੋ ਗਈਆਂ ਕੋਈ ਨਹੀਂ ਖਾਂਦੇ ਨਹੀਂ ਕੋਈ ਨਹੀਂ ਖਾਂਦੀ ਲੋੜ ਨਹੀਂ ਪਈ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਪਈ ਜਦੋਂ ਸਰਸਪੈਕ ਵਰਤਣ ਤੋਂ ਬਾਅਦ ਕਿਸੇ ਮੈਡੀਸਨ ਦੀ ਲੋੜ ਨਹੀਂ ਪਈ ਪਹਿਲੇ ਦਿਨ ਤੋਂ ਮੇਰੀ ਦਵਾਈ ਪਹਿਲਾਂ ਤਾਂ ਡੇਲੀ ਦਵਾਈ ਆਂਦੀ ਸੀ ਇਹਨਾਂ ਨੇ ਕਬਜ ਦੀ ਫੇਟ ਦੀ ਗੈਸ ਦੀ ਜਿਹੜੀ ਦਰਦ ਹੁੰਦਾ ਸੀਗਾ ਉਹਦੀ ਦਵਾਈ ਆਂਦੀ ਸੀ ਮਤਲਬ ਪੰਜਾਬ ਦੇ ਤੁਹਾਨੂੰ ਕੋਈ ਲੋੜ ਪਈ ਨਹੀਂ ਹਾਂਜੀ ਕੋਈ ਖਰਾਬ ਨਹੀਂ ਕਰਦੀ ਤੁਹਾਡੀ ਜਿਹੜੀ ਵੀਡੀਓ ਨੂੰ ਇਹਨੂੰ ਲੱਖਾਂ ਹੀ ਲੋਕ ਸੋਸ਼ਲ ਮੀਡੀਆ ਦੇਖਣਗੇ ਤੁਸੀਂ ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਕਈ ਵਾਰੀ ਪਰਿਵਾਰ ਫੇਥ ਨਹੀਂ ਕਰ ਪਾਉਂਦੇ ਕੀ ਕਹਿਣਾ ਚਾਹੋਗੇ ਉਹਨਾਂ ਨੂੰ ਮੈਂ ਤਾਂ ਕਹਿੰਦਾ ਹਰ ਇੱਕ ਬੰਦੇ ਨੂੰ ਜਿਹੜਾ ਬੰਦਾ ਤੰਦਰੁਸਤੀ ਆ ਉਹ ਸੰਬੰਧੀ ਨੂੰ ਲਾਭ ਲੈਣਾ ਚਾਹੀਦਾ ਹਾਂਜੀ ਓਕੇ ਜਿਹੜਾ ਬੰਦਾ ਬਿਮਾਰ ਆ ਉਹ ਬੰਦਾ ਦਾ ਚਲੋ ਲੈਣਾ ਜਾਣਾ ਉਹਨੂੰ ਜਿਹੜਾ ਤੰਦਰੁਸਤ ਹੋਵੇ ਚੈੱਕ ਕਰਕੇ ਦੇਖੇ ਲੈ ਕੇ ਦੇਖੇ ਥੈਂਕ ਯੂ